ਸਮਝ ਆ ਗਈ ਕਿ ਨਹੀਂ? ਇਸ ਲਈ ਫਿਰ ਕਵਾਂਗੇ ਕਿ ਸੀੜੀਆਂ ਤਾਂ ਉਹਨਾਂ ਵਾਸਤੇ ਹੁੰਦੀਆਂ ਜਿਨ੍ਹਾਂ ਨੇ ਛੱਤ ਤੱਕ ਪਹੁੰਚਣਾ ਹੋਵੇ, ਕਿਉਂਕਿ ਉੱਥੇ ਇੱਕੋ ਹੀ ਸੀੜ੍ਹੀ ਕੰਮ ਆ ਜਾਏਗੀ। ਉੱਥੇ ਬਾਰ-ਬਾਰ ਸੀੜ੍ਹੀਆਂ ਬਦਲਣ ਦੀ ਲੋੜ। ਹੁਣ ਬੰਦਾ ਕਹੇ ਆਹ ਸੀੜ੍ਹੀ ਛੱਤ ਤੇ ਜਾਂਦੀ ਹੈ, ਚਾਹੇ ਇੱਕ ਜਾਵੇ ਜਾਂ ਲੱਖਾਂ ਜਾਣ, ਕਰੋੜਾਂ ਜਾਣ, ਸੀੜ੍ਹੀ ਬਦਲਣ ਦੀ ਲੋੜ ਨਹੀਂ ਹੈ, ਕਿਉਂਕਿ ਇੱਕੋ ਹੀ ਸੀੜ੍ਹੀ ਛੱਤ ਤੱਕ ਲੈ ਜਾਏਗੀ। ਸੀੜ੍ਹੀ ਯਾਨੀ ਸਟੇਅਰ, ਪੌੜੀ। ਪਰ ਜਦੋਂ ਗੱਲ ਰੱਬ ਦੀ ਆਉਂਦੀ ਹੈ ਤਾਂ मेरी मंज़िल तो वो खुदा है, रास्ता मुझे, ਉੱਥੇ ਦਾ ਰਸਤਾ ਆਪ ਬਣਾਉਣਾ। ਔਰ ਆਪ ਬਣਾਉਣ ਦਾ ਮਤਲਬ ਹੈ ਮੁਰਸ਼ਿਦ ਦੇ ਕੋਲੋਂ ਯੁਕਤੀ ਲੈ ਕੇ, ਮਿਹਨਤ ਕਰਕੇ ਆਪਣੀ ਸੁਰਤੀ ਨੂੰ ਉਸ ਉਚਾਈ ਤੱਕ ਲੈ ਕੇ ਜਾਣਾ ਹੈ ਜਿੱਥੇ ਅਸੀਂ ਆਪਣੀ ਮੰਜ਼ਿਲ ਤੱਕ ਪਹੁੰਚ ਸਕੀਏ। ਇਸ ਲਈ ਬੁੱਲ੍ਹੇ ਸ਼ਾਹ ਕਹਿੰਦੇ, ਐਸੇ ਮੁਰਸ਼ਿਦ ਦਾ ਜੀਵਨ 'ਚ ਹੋਣਾ ਬਹੁਤ ਹੀ ਜ਼ਰੂਰੀ ਹੈ ਜੋ ਸਾਨੂੰ ਸਹੀ ਰਸਤਾ ਦਿਖਾ ਸਕੇ, ਸਹੀ ਦਿਸ਼ਾ ਦਿਖਾ ਸਕੇ ਕਿ ਕਿਸ ਤਰ੍ਹਾਂ ਅਸੀਂ ਫਰਸ਼ ਤੋਂ ਅਰਸ਼ ਤੱਕ ਪਹੁੰਚ ਸਕਦੇ ਹਾਂ, ਕਿਸ ਤਰ੍ਹਾਂ ਅਸੀਂ ਨਾਕਾਮਯਾਬੀ ਤੋਂ ਕਾਮਯਾਬੀ ਤੱਕ ਪਹੁੰਚ ਸਕਦੇ ਹਾਂ, ਕਿਸ ਤਰ੍ਹਾਂ ਅਸੀਂ ਡਰ ਤੋਂ, ਇੱਕ ਹੁੰਦਾ ਡਰ, ਕਾਇਰਤਾ, ਕਿਸ ਤਰ੍ਹਾਂ ਅਸੀਂ ਡਰ ਕਾਇਰਤਾ ਤੋਂ ਬਹਾਦਰੀ ਤੱਕ, ਹਿੰਮਤ ਹੌਸਲੇ ਤੱਕ ਪਹੁੰਚ ਸਕਦੇ ਹਾਂ। ਕਿਉਂਕਿ ਸਫ਼ਰ ਕਾਹਦਾ ਸਫ਼ਰ ਹੈ? ਇਹ ਸਫ਼ਰ ਇਸੇ ਤਰ੍ਹਾਂ ਸਮਝ ਲਓ ਕੋਇਲੇ ਦਾ ਹੀਰਾ ਬਣਨ ਦਾ ਸਫ਼ਰ ਹੈ, ਇੱਕ ਬੀਜ ਦਾ ਬ੍ਰਿਕਸ਼ ਬਣਨ ਦਾ ਸਫ਼ਰ ਹੈ, ਇੱਕ ਪੱਥਰ ਦਾ ਭਗਵਾਨ ਦੀ ਮੂਰਤ ਬਣਨ ਦਾ ਸਫ਼ਰ ਹੈ। ਔਰ ਚਾਹੇ ਬੀਜ ਦਾ ਬ੍ਰਿਕਸ਼ ਬਣਨ ਦਾ ਸਫ਼ਰ ਹੋਵੇ, ਚਾਹੇ ਇੱਕ ਪੱਥਰ ਦਾ ਮੂਰਤ ਬਣਨ ਦਾ ਸਫ਼ਰ ਹੋਵੇ, ਤਾਂ ਇੱਥੇ ਮਾਲੀ ਦੀ ਔਰ ਮੂਰਤੀਕਾਰ ਦੀ ਲੋੜ ਤੋਂ ਬਿਨਾਂ ਪੱਥਰ ਕਦੀ ਮੂਰਤ ਨਹੀਂ ਬਣ ਸਕਦਾ, ਤਾਂ ਇੱਕ ਬੀਜ ਕਦੀ, ਸਮਝਦੇ ਹੋ ਕਿ ਨਹੀਂ? ਕਹਿੰਦੇ ਇੱਕ ਬੀਜ ਬ੍ਰਿਕਸ਼ ਬਣਨ ਦਾ ਸਫ਼ਰ ਉਦੋਂ ਹੀ ਤੈਅ ਕਰ ਸਕਦਾ ਜਦੋਂ ਉਹਨੂੰ ਅੱਛਾ ਮਾਲੀ ਮਿਲ ਜਾਵੇ, ਉਹਨੂੰ ਸਹੀ ਜ਼ਮੀਨ ਮਿਲ ਜਾਵੇ। ਔਰ ਇੱਕ ਪੱਥਰ ਮੂਰਤ ਉਦੋਂ ਹੀ ਬਣ ਸਕਦਾ ਜਦੋਂ ਉਹਨੂੰ ਕੋਈ ਅੱਛਾ ਕਾਰੀਗਰ ਮਿਲ ਜਾਵੇ। ਔਰ ਇੱਕ ਇਨਸਾਨ ਭਗਵਾਨ ਤੱਕ ਉਦੋਂ ਹੀ ਪਹੁੰਚ ਸਕਦਾ ਜਦੋਂ ਉਹਨੂੰ ਕੋਈ ਅੱਛਾ ਮੁਰਸ਼ਿਦ ਮਿਲ ਜਾਵੇ, ਕੋਈ ਅੱਛਾ ਗੁਰੂ ਮਿਲ ਜਾਵੇ। ਇਸ ਲਈ ਸਮਝਣਾ। ਸੋ ਇਸ ਲਈ ਬੁੱਲ੍ਹੇ ਸ਼ਾਹ ਕਹਿੰਦੇ ਆ ਕਿ ਸਿਫਤ ਕਰਾਂ ਮੈਂ ਫੱਕਰਾਂ ਦੀ, ਇਹ ਫੱਕਰ ਬੜੇ, ਕਹਿੰਦੇ ਬੜੇ ਅਨਮੋਲ ਹੁੰਦੇ ਫੱਕਰ, ਅਗਰ ਮਿਲ ਜਾਣ ਤਾਂ ਗਵਾਇਓ ਨਾ। ਯਾਦ ਰੱਖਿਓ, ਅਗਰ ਸੱਚੇ ਫੱਕਰ ਮਿਲ ਜਾਣ ਤਾਂ ਉਹਨੂੰ ਗਵਾਇਓ ਨਾ, ਸੰਭਾਲ ਲਿਓ। ਕਿਉਂਕਿ ਅਸੀਂ ਕਈ ਵਾਰ ਦੱਸਿਆ ਹੈ, ਮੌਲਾਨਾ ਰੂਮੀ ਨੇ ਇੱਕ ਬੜੀ ਪਿਆਰੀ ਗੱਲ ਕਹੀ ਹੈ। ਮੌਲਾਨਾ ਰੂਮੀ ਕਹਿੰਦੇ, जिसने दुनिया मांगी उसको दुनिया मिली, जिसने आखिरत चाही उसे, ਕਿਉਂਕਿ ਕਈ ਕਹਿੰਦੇ ਮੈਨੂੰ ਨਾ ਸਵਰਗ ਮਿਲੇ, ਮੈਨੂੰ ਜੰਨਤ ਮਿਲੇ। ਤਾਂ ਮੌਲਾਨਾ ਰੂਮੀ ਦੱਸਦੇ ਹੈ, ਕਈ ਦੁਨੀਆ ਦੇ ਸੁੱਖ ਮੰਗਦੇ, ਉਹਨਾਂ ਨੂੰ ਦੁਨੀਆ ਮਿਲ ਜਾਂਦੀ ਹੈ। ਕਈ ਆਖਰਤ ਦੇ ਸੁੱਖ ਮੰਗਦੇ ਆ, ਉਹਨਾਂ ਨੂੰ ਆਖਰਤ ਮਿਲ ਜਾਂਦੀ ਹੈ। ਸੋ ਉਹਨਾਂ ਨੇ ਕੀ ਦੱਸਿਆ ਕਿ जिसने दुनिया मांगी उसको, ਜਵਾਬ ਤੁਸੀਂ ਵੀ ਨਾਲ ਨਾਲ ਦੇਣਾ ਹੈ, उसको दुनिया, जिसने आखिरत को चाहा उसे आखिरत मिली, जिसने दुनिया को चाहा उसे, जिसने आखिरत को चाहा उसे आखिरत, और जिसने मुर्शिद को चाहा उसे रब मिला, और जिसे रब मिला उसे सब मिला।
ਇਹ ਬੜੀ ਪਿਆਰੀ ਗੱਲ, ਬੜੀ ਉੱਚ ਕੋਟੀ ਦੀ ਗੱਲ ਕਹੀ ਮੌਲਾਨਾ ਰੂਮੀ ਨੇ। ਕਹਿੰਦੇ ਇੱਕ ਬੰਦਾ ਦੁਨੀਆ ਹੀ ਮੰਗਦਾ ਚਲਾ ਜਾਂਦਾ ਹੈ, ਉਹਦੇ ਪੱਲੇ ਦੁਨੀਆ ਹੀ ਪੈਂਦੀ ਹੈ, ਔਰ ਅੰਤ ਵੇਲੇ ਹੱਥ ਮਲਦਾ ਖਾਲੀ ਚਲਾ ਜਾਂਦਾ ਹੈ। ਕਿਉਂਕਿ ਦੁਨੀਆ ਜਿੰਨੀ ਮਰਜ਼ੀ ਮੰਗ ਲਓ, ਦੁਨੀਆ ਜਿੰਨੀ ਮਰਜ਼ੀ ਇਕੱਠੀ ਕਰ ਲਓ, ਹੁਣ ਅੱਖਾਂ ਬੰਦ ਹੋ ਜਾਣ ਤਾਂ ਜ਼ਰਾ ਸੋਚੋ, ਨਾਲ ਕੀ ਲੈ ਜਾਣਾ ਬੰਦੇ ਨੇ? ਬੰਦਾ ਨਾ ਆਪਣੀ ਜੇਬ 'ਚ ਕੋਈ ਚੀਜ਼ ਰੱਖ ਲਵੇ ਕਿ ਲੈ ਭਾਈ, ਆਹ ਜਾਣ ਲੱਗੇ ਮੇਰੇ, ਤਾਂ ਹਾਸਾ ਆਉਂਦਾ, ਭਾਈ ਇਹ ਨਿੱਕੀ ਜਿਹੀ ਸੂਈ ਵੀ ਤੂੰ ਨਾਲ ਕਿੱਥੋਂ ਲੈ ਜਾਣੀ ਹੈ ਨਾਲ? ਕਿਉਂਕਿ ਲਿਜਾਣ ਵਾਲਾ ਸਰੀਰ ਹੈ, ਇਹ ਜਿਸਮ ਹੈ, ਤੇ ਜਦ ਜਿਸਮ ਹੀ ਨਾਲ ਨਹੀਂ ਜਾਣਾ ਤਾਂ ਜਿਸਮ ਨਾਲ ਜੁੜੀ ਕੋਈ ਚੀਜ਼, ਹੱਥ ਜਿੰਨਾ ਮਰਜ਼ੀ ਘੁੱਟ ਘੁੱਟ ਕੇ ਫੜੀ ਜਾ, ਆਹ ਸੂਈ ਫੜ ਲਈ, ਪੈਸਾ ਫੜ ਲਿਆ, ਆਹ ਚੀਜ਼ ਫੜ ਲਈ, ਭਾਈ ਇਹ ਹੱਥ ਵੀ ਇੱਥੇ ਰਹਿ ਜਾਣੇ ਹੈ, ਤਾਂ ਚੀਜ਼ਾਂ ਵੀ ਫੜੀਆਂ ਹੋਈਆਂ ਇੱਥੇ ਰਹਿ ਜਾਣੀਆਂ ਹੈ। ਇਸ ਕਰਕੇ ਕਿਹੜੀ ਚੀਜ਼ ਤੇਰੇ ਨਾਲ ਜਾਣੀ ਹੈ? ਸੋ ਮੌਲਾਨਾ ਰੂਮੀ ਕਹਿੰਦੇ, ਜਿਹੜਾ ਦੁਨੀਆ ਨੂੰ ਮੰਗਦਾ ਹੈ, ਉਹ ਵੀ ਮੂਰਖ, ਕਿਉਂਕਿ ਇੱਥੇ ਰਹਿ ਜਾਂਦਾ ਸਭ ਕੁਝ। ਔਰ ਜਿਹੜਾ ਆਖਰਤ ਨੂੰ ਮੰਗਦਾ ਹੈ, ਕਹਿੰਦੇ ਉਹ ਵੀ ਨਾਸਮਝ ਹੀ ਹੈ। ਕਿਉਂ? ਕਿਉਂਕਿ ਮਰਨ ਤੋਂ ਬਾਅਦ ਕਿਹੜਾ ਦੇਖਦਾ ਕਿ ਇਹਨੂੰ ਆਖਰਤ ਮਿਲੀ ਕਿ ਨਹੀਂ ਮਿਲੀ? ਸਮਝਦੇ ਹੋ ਕਿ ਨਹੀਂ? ਤਾਂ ਹੀ ਤਾਂ ਇਹ ਬੜੀ ਇੱਕ ਉਹ ਹੁੰਦਾ ਨਾ ਕਿ ਬੰਦਾ ਜਿੰਨਾ ਮਰਜ਼ੀ ਪਾਪ ਕਰੇ, ਜਿੰਨਾ ਮਰਜ਼ੀ ਲੜਾਈ ਝਗੜੇ ਕਰੇ, ਸ਼ਰਾਬੀ ਹੋਵੇ, ਜੁਆਰੀ ਹੋਵੇ, ਪਰ ਮਰਨ ਤੋਂ ਬਾਅਦ ਲਿਖ ਦਿੱਤਾ ਜਾਂਦਾ ਸਵਰਗਵਾਸੀ। ਲੈ ਵੀ ਮਿਲ ਗਿਆ ਸਵਰਗ ਇਹਨੂੰ, ਕਿਉਂਕਿ ਲਿਖਣ 'ਚ ਕੀ ਹੈ? ਹਾਲਾਂਕਿ ਪਤਾ ਨਹੀਂ ਹੈ ਕੋਈ ਕਿ ਇਹਨੂੰ ਸਵਰਗ ਮਿਲਿਆ ਵੀ ਹੈ ਕਿ ਨਹੀਂ, ਨਹੀਂ ਤਾਂ ਜਿੱਦਾਂ ਦੇ ਕਰਮ ਸੀ, ਪਤਾ ਨਹੀਂ ਨਰਕ 'ਚ ਵੀ ਜਗ੍ਹਾ ਮਿਲੀ ਹੋਣੀ ਕਿ ਨਹੀਂ। ਤਾਂ ਲਿਖ ਦਿੱਤਾ ਜਾਂਦਾ ਹੈ ਸਵਰਗਵਾਸੀ। ਸੋ ਕਹਿੰਦੇ ਆਖਰਤ ਦਾ ਕੀ ਪਤਾ ਹੈ, ਮਜ਼ਾ ਤਾਂ ਫੇਰ ਹੈ ਕਿ ਜ਼ਿੰਦਗੀ 'ਚ ਵੀ ਆਨੰਦ ਹੋਵੇ। ਔਰ ਜਿੱਦਾਂ ਕਬੀਰ ਸਾਹਿਬ ਨੇ ਕਿਹਾ, ਜਿਹੜਾ ਜੀਂਦੇ ਜੀ ਆਨੰਦ ਲੈਂਦਾ ਹੈ ਨਾ, ਇਹ ਪੱਕੀ ਸ਼ਰਤ ਹੈ, ਮਰਨ ਤੋਂ ਬਾਅਦ ਵੀ ਆਨੰਦ 'ਚ ਹੀ ਜਾਂਦਾ ਹੈ। ਇਹ ਤਾਂ ਹੀ ਤਾਂ ਅਸੀਂ ਕਈ ਵਾਰ ਕਹੀਦਾ, ਅਸੀਂ ਆਖਰਤ ਦੀ ਗੱਲ ਤਾਂ ਕਰਨੀ ਨਹੀਂ, ਅਸੀਂ ਤਾਂ ਚਾਹੁੰਦੇ ਜ਼ਿੰਦਗੀ 'ਚ ਵੀ ਤੁਸੀਂ ਆਨੰਦ ਲਓ, ਇੱਥੇ ਵੀ ਤੁਹਾਡੇ ਜੀਵਨ 'ਚ ਖੁਸ਼ੀ ਹੋਵੇ, ਆਨੰਦ ਹੋਵੇ, ਤਾਂ ਜਦੋਂ ਜਾਵੋ ਉੱਥੇ ਵੀ ਆਨੰਦ ਹੀ ਹੋਣਾ ਫਿਰ। ਕਿਉਂਕਿ ਜਿੱਦਾਂ ਦੀ ਜ਼ਿੰਦਗੀ ਜੀ ਕੇ ਜਾਣੀ ਹੈ ਨਾ, ਅੱਗੇ ਫਲ ਵੀ ਉਦਾਂ ਦਾ ਹੀ ਮਿਲਣਾ ਹੈ। ਇਸ ਲਈ ਸਮਝਣਾ, ਤਾਂ ਹੀ ਮੌਲਾਨਾ ਰੂਮੀ ਦੀ ਗੱਲ ਦੁਬਾਰਾ ਦੁਹਰਾਵਾਂਗੇ, ਨਾਲ ਨਾਲ ਤੁਸੀਂ ਦੁਹਰਾਣੀ ਹੈ ਕਿ जिसने दुनिया को चाहा उसे, जिसने आखिरत को चाहा उसे, और जिसने मुर्शिद को चाहा उसे रब मिला, और जिसे रब मिला उसे। ਹੁਣ ਤੁਸੀਂ ਦੇਖ ਲਓ ਕੀ ਲੈਣਾ ਹੈ, ਰੱਬ ਲੈਣਾ, ਸਭ ਲੈਣਾ, ਕੀ ਲੈਣਾ ਹੈ ਤੁਸੀਂ? ਦੁਨੀਆ ਲੈਣੀ ਹੈ, ਫਿਰ ਤਾਂ ਦੁਨੀਆ ਨੂੰ ਚਾਹੋ, ਆਖਰਤ ਲੈਣੀ, ਫਿਰ ਆਖਰਤ ਦੀ ਚਾਹਤ ਕਰੋ। ਤਾਂ ਜੇ ਚਾਹੁੰਦੇ, ਲੈ ਜੇ ਲੈਣਾ ਹੀ ਹੈ ਤਾਂ ਫਿਰ ਸਭ ਲਈਏ। ਤਾਂ ਜੇ ਸਭ ਲੈਣਾ ਹੈ ਤਾਂ ਮੁਰਸ਼ਿਦ ਨੂੰ ਚਾਹੋ, ਕਿਉਂਕਿ जिसे मुर्शिद मिला उसे रब मिला, और जिसे रब मिला उसे। ਸੋ ਸਮਝਦਾਰ ਬੰਦਾ ਕਹਿੰਦਾ ਕਿ ਜੇ ਲੈਣਾ ਹੀ ਹੈ ਤਾਂ ਸਭ ਕੁਝ ਲੈ ਲਈਏ, ਛੱਡੀਏ ਕਿਉਂ ਫਿਰ?
ਮੌਕਾ ਹੀ ਮਿਲਿਆ ਤਾਂ ਫਿਰ ਛੱਡਣਾ ਹੀ ਕਿਉਂ? ਫਿਰ ਤਾਂ ਲਈਏ ਸਭ ਕੁਝ ਹੀ, ਕਿਉਂਕਿ ਜ਼ਿੰਦਗੀ ਵਾਰ-ਵਾਰ, ਇੱਕ ਵਾਰ ਜ਼ਿੰਦਗੀ ਮਿਲੀ ਤਾਂ ਫਿਰ ਪੂਰਾ ਆਨੰਦ ਲੈ ਕੇ ਜਾਈਏ। ਫਿਰ ਥੋੜ੍ਹਾ ਥੋੜ੍ਹਾ ਕੀ, ਕਿਸ਼ਤਾਂ 'ਚ ਕੀ, ਫਿਰ ਤਾਂ ਜੇ ਉਹਨੂੰ ਮੰਗਣ ਨਾਲ ਹੀ ਸਭ ਕੁਝ ਮਿਲਦਾ, ਉਹਦੇ ਹੋਣ ਨਾਲ ਹੀ ਸਭ ਕੁਝ ਮਿਲਦਾ, ਤਾਂ ਲਓ ਮੈਂ ਹੋ ਗਿਆ ਉਹਦਾ। ਇਹੀ ਗੱਲ ਬੁੱਲ੍ਹੇ ਸ਼ਾਹ ਕਹਿੰਦੇ ਆ। ਸੋ ਬੁੱਲ੍ਹੇ ਸ਼ਾਹ ਦੱਸ ਰਹੇ ਹੈ, ਕੀ ਸਿਫਤ ਕਰਾਂ ਮੈਂ ਫਕਰਾਂ ਦੀ, ਇਹ ਫਕਰ ਬੜੇ ਅਨਮੋਲ ਯਾਰਾ। ਉਹ ਜਿਸ ਗੰਢ ਨੂੰ ਕੋਈ ਨਹੀਂ ਖੋਲ੍ਹ ਸਕਦਾ, ਉਸ ਗੰਢ ਨੂੰ ਫਕਰ ਦਿੰਦੇ ਖੋਲ੍ਹ ਯਾਰਾ। ਗੰਢ ਦਾ ਮਤਲਬ ਸਮਝਦੇ ਹੋ? ਗੰਢ ਕਿਹਨੂੰ ਕਹਿ ਦਿੰਦੇ ਆ? ਕਿਸੇ ਗੱਠ ਨੂੰ, ਚਾਹੇ ਰੱਸੀ ਨੂੰ ਗੱਠ ਆ ਜਾਵੇ। ਔਰ ਇੱਥੇ ਬੁੱਲ੍ਹੇ ਸ਼ਾਹ ਜਿਹੜੀ ਗੰਢ ਦੀ ਗੱਲ ਕਰ ਰਹੇ ਨੇ, ਉਹ ਰੱਸੀ ਦੀਆਂ ਗੰਢਾਂ ਨਹੀਂ ਹੈ, ਉਹ ਕੱਪੜੇ ਦੀਆਂ ਗੰਢਾਂ ਨਹੀਂ ਹੈ, ਉਹ ਗੰਢਾਂ ਕੁਛ ਹੋਰ ਹੀ ਹੈ। ਕਿਉਂਕਿ ਬੰਦੇ ਦੇ ਜੀਵਨ 'ਚ ਰੱਸੀ ਦੀ ਗੰਢ ਤਾਂ ਕੋਈ ਵੀ ਖੋਲ੍ਹ ਲਏਗਾ, ਕੱਪੜੇ ਨੂੰ ਗੰਢ ਆ ਜਾਵੇ ਕੋਈ ਵੀ, ਧਾਗੇ ਦੀ ਗੰਢ ਕੋਈ ਵੀ ਖੋਲ੍ਹ ਸਕਦਾ ਹੈ। ਪਰ ਬੁੱਲ੍ਹੇ ਸ਼ਾਹ ਜਿਹੜੀਆਂ ਗੰਢਾਂ ਦੀ ਗੱਲ ਕਰ ਰਹੇ ਕਿ ਜਿਸ ਗੰਢ ਨੂੰ ਕੋਈ ਨਹੀਂ, ਕਹਿੰਦੇ ਉਹ ਵੀ ਗੰਢ ਹੁੰਦੀ ਜਿਹਨੂੰ ਕੋਈ ਆਮ ਨਹੀਂ ਖੋਲ੍ਹ ਸਕਦਾ। ਬੰਦਾ ਲੱਖ ਜ਼ੋਰ ਲਾ ਲਵੇ, ਲੱਖ ਕੋਸ਼ਿਸ਼ਾਂ ਕਰ ਲਵੇ, ਕਦੀ ਉਹ ਗੰਢ ਖੁੱਲ੍ਹਦੀ ਨਹੀਂ ਹੈ ਜਿਹੜੀ ਗੰਢ ਫਕੀਰਾਂ ਦੇ ਕੋਲ ਬੈਠਣ ਨਾਲ ਹੀ ਖੁੱਲ੍ਹ ਜਾਂਦੀ ਹੈ। ਇਸ ਲਈ ਕੀ ਸਿਫਤ ਕਰਾਂ ਮੈਂ ਫਕਰਾਂ ਦੀ, ਇਹ ਫਕਰ ਬੜੇ ਅਨਮੋਲ ਯਾਰਾ। ਉਹ ਜਿਸ ਗੰਢ ਨੂੰ ਕੋਈ ਨਹੀਂ, ਉਸ ਗੰਢ ਨੂੰ ਫਕਰ ਦਿੰਦੇ। ਹੁਣ ਕਿਹੜੀਆਂ ਗੰਢਾਂ ਹੈ? ਪਹਿਲਾਂ ਸੋਚੀਏ ਜ਼ਰਾ, ਸਮਝੀਏ ਕਿ ਇਨਸਾਨ ਦੇ ਅੰਦਰ ਕਈ ਵਹਿਮਾਂ ਭਰਮਾਂ ਦੀਆਂ ਗੰਢਾਂ ਵੀ ਹੁੰਦੀਆਂ ਹੈ, ਕਿਉਂਕਿ ਭਰਮਾਂ ਦੀਆਂ ਗੱਠਾਂ ਲੈ ਕੇ ਵੀ ਕਈ ਬੈਠੇ ਹੁੰਦੇ ਆ, ਉਹ ਭੁਲੇਖੇ ਲੈ ਕੇ ਬੈਠੇ ਹੁੰਦੇ ਆ। ਜਿੱਦਾਂ ਅਸੀਂ ਕਈ ਵਾਰ ਦੱਸੀਦਾ, ਕਿਸੇ ਨੂੰ ਕੋਈ ਭਰਮ ਹੈ, ਕਿਸੇ ਨੂੰ ਕੋਈ ਵਹਿਮ ਹੈ, ਕੋਈ ਦਿਨਾਂ ਦੇ ਵਹਿਮ 'ਚ ਫਸਿਆ ਹੈ, ਕੋਈ ਗ੍ਰਹਿ ਨਕਸ਼ਤਰਾਂ ਦੇ ਵਹਿਮਾਂ 'ਚ ਫਸਿਆ ਹੈ, ਕੋਈ ਜਾਨਵਰਾਂ ਪਸ਼ੂ ਪੰਛੀਆਂ ਦੇ ਵਹਿਮਾਂ 'ਚ ਫਸਿਆ ਹੈ। ਕਿਉਂਕਿ ਕਈਆਂ ਨੇ ਜਾਨਵਰਾਂ ਦੇ ਵੀ ਵਹਿਮ ਜੋੜੇ ਹੋਏ, ਬਿੱਲੀ ਇੱਦਾਂ, ਕੁੱਤਾ ਇੱਦਾਂ, ਇਹ ਇੱਦਾਂ, ਉਹ ਇੱਦਾਂ, ਆਹ ਗ੍ਰਹਿ ਇੱਦਾਂ, ਆਹ ਫਲਾਨਾ ਗ੍ਰਹਿ ਇੱਦਾਂ। ਔਰ ਕਈਆਂ ਨੇ ਕਈਆਂ ਚੀਜ਼ਾਂ ਨੂੰ ਆਪਣੇ ਜੀਵਨ 'ਚ ਭਰਮ ਬਣਾ ਕੇ ਰੱਖਿਆ ਹੋਇਆ ਹੈ। ਔਰ ਫਕੀਰ ਇਹ ਭਰਮਾਂ ਦੀਆਂ ਗੰਢਾਂ ਹੀ ਖੋਲ੍ਹਦੇ ਹੈ। ਉਹ ਕਹਿੰਦੇ ਕੋਈ ਭਰਮ ਕਰਨ ਦੀ ਲੋੜ ਨਹੀਂ, ਕੋਈ ਭੁਲੇਖਾ ਰੱਖਣ ਦੀ ਲੋੜ ਨਹੀਂ, ਬਸ ਲੋੜ ਹੈ ਤਾਂ ਆਪਣੇ ਰੱਬ ਤੇ ਯਕੀਨ ਰੱਖਣ ਦੀ ਲੋੜ ਹੈ, ਆਪਣੇ ਰੱਬ ਤੇ ਵਿਸ਼ਵਾਸ ਰੱਖਣ ਦੀ ਲੋੜ ਹੈ। ਅਸੀਂ ਇਸ ਲਈ ਬਹੁਤ ਵਾਰ ਦੱਸੀਦਾ ਹੈ ਕਿ ਗ੍ਰਹਿਾਂ ਤੇ ਯਕੀਨ ਨਾ ਕਰੋ, ਬਲਕਿ ਗ੍ਰਹਿਾਂ ਨੂੰ ਬਣਾਉਣ ਵਾਲਾ ਜੋ ਦਾਤਾ ਹੈ ਨਾ, ਉਹ ਮਾਲਿਕ, ਉਹ ਪਰਮਾਤਮਾ, ਉਹ ਤੇ ਯਕੀਨ ਕਰੋ। ਅਗਰ ਉਸ ਤੇ ਯਕੀਨ ਹੈ ਤਾਂ ਫਿਰ ਜਿੱਦਾਂ ਇੱਕ ਗਡਰੀਆ ਸੀ, ਇੱਕ ਗਡਰੀਆ, ਬਾਈਬਲ ਦੇ ਅੰਦਰ ਕਥਾ ਆਂਦੀ ਡੇਵਿਡ ਨਾਮ ਦੇ ਗਡਰੀਏ ਦੀ। ਕਿਸੇ ਦਿਨ ਮਾਲਕ ਨੇ ਚਾਹਿਆ ਤਾਂ ਬਹੁਤ ਪਿਆਰੀ ਕਥਾ ਹੈ, ਪਰ ਇੱਥੇ ਉਹਦੇ ਜ਼ਿੰਦਗੀ ਦਾ ਇੱਕ ਛੋਟਾ ਜਿਹਾ ਕਿੱਸਾ ਦੱਸਾਂਗੇ ਕਿ ਡੇਵਿਡ ਇੱਕ ਗਡਰੀਆ ਸੀ, ਪਰ ਉਹ ਗਡਰੀਏ ਤੋਂ ਕਿਸ ਤਰ੍ਹਾਂ ਬਾਦਸ਼ਾਹ ਬਣਿਆ, ਰਾਜਾ ਬਣਿਆ, ਉਹਦੇ ਅੰਦਰ ਵਿਸ਼ਵਾਸ ਕਿੰਨਾ ਸੀ ਈਸ਼ਵਰ ਤੇ। ਕਦੀ ਮਾਲਕ ਨੇ ਚਾਹਿਆ ਤਾਂ ਖੁੱਲ੍ਹ ਕੇ ਦੱਸਾਂਗੇ ਉਹਦੇ ਬਾਰੇ। ਪਰ ਇੱਥੇ ਕਥਾ ਹੈ ਕਿ ਇੱਕ ਦਿਨ ਉਹ ਡੇਵਿਡ ਆਪਣੀਆਂ ਭੇਡਾਂ ਚਾਰ ਰਿਹਾ ਸੀ। ਹਾਲੇ ਉਸ ਵੇਲੇ ਗਡਰੀਆ ਹੀ ਸੀ, ਭੇਡਾਂ ਚਾਰ ਰਿਹਾ ਸੀ। ਤਾਂ ਕਿਸੇ ਨੇ ਦੇਖਿਆ ਕਿ ਡੇਵਿਡ, ਉਹਦੇ ਕੋਲ ਇੱਕ ਸਤਾਰ ਹੁੰਦਾ ਸੀ, ਤਾਰ ਜਿਹੀ ਏਦਾਂ ਏਦਾਂ ਤਾਰਾਂ ਲੱਗੀਆਂ ਹੁੰਦੀਆਂ, ਉਹਨੂੰ ਵਜਾਉਂਦਾ ਹੁੰਦਾ ਸੀ ਉਹ। ਉਹ ਕਈ ਵਾਰ ਭੇਡਾਂ ਚਰਨੀਆਂ ਤਾਂ ਉਹਨੇ ਬੈਠ ਕੇ ਆਪਣਾ ਸਤਾਰ ਜਿਹਾ ਵਜਾਉਣਾ।
ਤਾਂ ਬੜਾ ਖੁਸ਼ ਹੋਣਾ ਉਸਨੇ। ਇੱਕ ਦਿਨ ਕਿਸੇ ਨੇ ਪੁੱਛਿਆ ਕਿ ਇੱਕ ਗਡਰੀਆ ਹੋ ਕੇ ਇੰਨਾ ਖੁਸ਼, ਤੇਰਾ ਨਾਮ ਕੀ ਹੈ? ਉਹਨਾਂ ਕਿਹਾ, ਜੀ ਮੇਰਾ ਨਾਮ ਡੇਵਿਡ ਹੈ। ਉਹ ਕਹਿੰਦੇ, ਬੜਾ ਖੁਸ਼ ਹੈ ਤੂੰ, ਬੜਾ ਖੁਸ਼ ਹੈ। ਉਹ ਕਹਿੰਦਾ, ਜ਼ਿੰਦਗੀ ਇੱਕ ਵਾਰ ਮਿਲੀ ਹੈ ਤਾਂ ਖੁਸ਼ ਹੀ ਰਹਿਣਾ ਚਾਹੀਦਾ ਜ਼ਿੰਦਗੀ ਦੇ ਵਿੱਚ। ਅੱਛਾ, ਤੈਨੂੰ ਕੱਲ੍ਹ ਦੀ ਫਿਕਰ ਨਹੀਂ ਹੈ? ਤਾਂ ਉਸ ਵੇਲੇ ਡੇਵਿਡ ਨੇ ਬੜੀ ਪਿਆਰੀ ਗੱਲ ਕਹੀ। ਕਹਿੰਦਾ, ਕੱਲ੍ਹ ਦੀ ਫਿਕਰ ਕੀ ਕਰਨੀ? ਕੱਲ੍ਹ ਦੀ ਫਿਕਰ ਕੀ ਕਰਨੀ? ਉਹ ਕਹਿੰਦੇ, ਕੀ ਗੱਲ, ਤੈਨੂੰ ਕੱਲ੍ਹ ਦੀ ਫਿਕਰ ਨਹੀਂ ਹੈ? ਤੂੰ ਕਹਿੰਦਾ ਕੱਲ੍ਹ ਦੀ ਫਿਕਰ। ਉਹ ਕਹਿੰਦਾ, ਕੱਲ੍ਹ ਦੀ ਫਿਕਰ ਕੀ ਕਰਨੀ? ਕੱਲ੍ਹ ਜਿੱਦਾਂ ਮੈਂ ਚਾਹਣਾ ਉਦਾਂ ਹੀ ਹੋਣਾ ਹੈ। ਜਿੱਦਾਂ ਮੈਂ ਚਾਹਣਾ ਹੈ, ਉਦਾਂ ਦਾ ਹੀ ਕੱਲ੍ਹ ਹੋਣਾ ਹੈ। ਉਹ ਕਹਿੰਦਾ, ਕੱਲ੍ਹ ਤੇਰੇ ਹੱਥ 'ਚ ਹੈ? ਸਵਾਲ ਕਰਨ ਵਾਲਾ ਕਹਿੰਦਾ, ਉਹ ਡੇਵਿਡ, ਕੱਲ੍ਹ ਤੇਰੇ ਹੱਥ 'ਚ ਹੈ, ਜਿਹੜਾ ਤੂੰ ਕਹਿੰਦਾ ਕੱਲ੍ਹ ਜੋ ਮੈਂ ਚਾਹਣਾ ਉਹੀ ਹੋਣਾ ਹੈ, ਕੱਲ੍ਹ ਤੇਰੇ ਹੱਥ 'ਚ ਹੈ? ਤਾਂ ਡੇਵਿਡ ਨੇ ਬੜਾ ਪਿਆਰਾ ਜਵਾਬ ਦਿੱਤਾ। ਕਹਿੰਦਾ, ਕੱਲ੍ਹ ਮੇਰੇ ਹੱਥ 'ਚ ਨਹੀਂ ਹੈ, ਪਰ ਮੇਰੇ ਪਰਮੇਸ਼ਵਰ ਦੇ ਹੱਥ 'ਚ ਹੈ, ਔਰ ਜੋ ਮੇਰਾ ਪਰਮੇਸ਼ਵਰ ਚਾਹੁੰਦਾ ਉਹੀ ਤਾਂ ਮੇਰੀ ਚਾਹਤ ਹੈ। ਜਿੱਦਾਂ ਉਹਨੇ ਚਾਹਣਾ ਦਿਨ ਉਦਾਂ ਦਾ ਹੋਣਾ ਆ, ਉਹਦੇ 'ਚ ਮੈਂ ਰਾਜੀ, ਕਿਉਂਕਿ ਮੇਰੀ ਆਪਣੀ ਚਾਹਤ ਕੋਈ, ਇਹਨੇ ਮੇਰੀ ਚਾਹਤ ਮੇਰੇ ਪਰਮੇਸ਼ਵਰ ਦੀ ਚਾਹਤ ਇੱਕ ਹੋ ਚੁੱਕੀ ਹੈ। ਤਾਂ ਜੇ ਹਰ ਦਿਨ ਉਹਦੀ ਚਾਹਤ ਦੇ ਮੁਤਾਬਿਕ ਹੁੰਦਾ ਹੈ, ਤਾਂ ਮੇਰੀ ਚਾਹਤ ਉਹਦੇ ਨਾਲ ਜੁੜ ਚੁੱਕੀ ਹੈ, ਤਾਂ ਹਰ ਦਿਨ ਮੇਰੀ ਚਾਹਤ ਦੇ ਮੁਤਾਬਿਕ ਹੀ ਹੋਏਗਾ। ਯਾਨੀ ਹੁਣ ਮੇਰੀ ਕੋਈ ਇੱਛਾ, ਜਿੱਦਾਂ ਹੁਣ ਇੱਕ ਬੰਦਾ ਕਹਿੰਦਾ, "ਔ ਰੱਬਾ, ਕੱਲ੍ਹ ਨੂੰ ਬਾਰਿਸ਼ ਹੋ ਜਾਏ।" ਜੇ ਕੱਲ੍ਹ ਨੂੰ ਬਾਰਿਸ਼ ਨਾ ਹੋਈ, ਦੁਖੀ ਹੋਣਾ ਹੈ, ਕਿਉਂਕਿ ਬੰਦਾ ਤਾਂ ਮੇਰੀ ਚਾਹਤ ਪੂਰੀ ਕਹਿ ਦਿੰਦਾ ਨਾ। ਤਾਂ ਜੇ ਚਾਹੇ ਕਿ ਰੱਬਾ ਜੋ ਤੈਨੂੰ ਠੀਕ ਲੱਗਦਾ, ਬਾਰਿਸ਼ ਚੰਗੀ ਲੱਗਦੀ ਬਾਰਿਸ਼ ਪਾ ਦੇ, ਧੁੱਪ ਚੰਗੀ ਲੱਗਦੀ ਧੁੱਪ ਪਾ ਦੇ, ਯਾਨੀ ਧੁੱਪ ਕੱਢ ਦੇ, ਤੈਨੂੰ ਜੋ ਚੰਗਾ ਲੱਗਦਾ ਤੂੰ ਉੱਦਾਂ ਕਰ, ਮੈਂ ਤੇਰੀ ਹਰ ਰਜ਼ਾ 'ਚ ਹੀ। ਤਾਂ ਫਿਰ ਬੰਦਾ ਕਹਿੰਦਾ, ਜੋ ਉਹਦੀ ਰਜ਼ਾ ਮੇਰੀ ਰਜ਼ਾ, ਫਿਰ ਜਿੱਦਾਂ ਦਾ ਦਿਨ ਹੈ ਉਹ ਮੇਰੇ ਮੁਤਾਬਿਕ ਹੀ ਹੈ, ਮੈਨੂੰ ਉਹੀ ਪਸੰਦ ਹੈ। ਸਮਝ ਆ ਰਹੀ ਹੈ? ਇਹਦਾ ਮਤਲਬ ਗ੍ਰਹਿਾਂ ਦੇ ਬਾਰੇ ਵੀ ਕੀ ਕਹਿਣਾ ਹੈ ਕਿ ਮੈਨੂੰ ਆਪਣੇ ਪਰਮੇਸ਼ਵਰ ਤੇ ਵਿਸ਼ਵਾਸ ਹੈ, ਮੈਨੂੰ ਆਪਣੇ ਈਸ਼ਵਰ ਤੇ ਵਿਸ਼ਵਾਸ ਹੈ। ਇਹ ਗ੍ਰਹਿ ਵੀ ਉਹਦੇ ਹੁਕਮ ਨਾਲ ਹੀ ਚੱਲਦੇ ਐ, ਤਾਂ ਉਹਦੇ ਹੁਕਮ ਅੰਦਰ ਮੈਂ ਵੀ ਰਹਿੰਦਾ ਹਾਂ, ਗ੍ਰਹਿ ਵੀ ਰਹਿੰਦੇ, ਤਾਂ ਗ੍ਰਹਿਾਂ ਦੀ ਚਿੰਤਾ ਹੀ ਕੋਈ ਨਹੀਂ, ਕਿਉਂਕਿ ਮੈਂ ਆਪਣੇ ਪਰਮੇਸ਼ਵਰ ਦੇ ਹੁਕਮ 'ਚ ਚੱਲਣ ਵਾਲਾ ਹਾਂ। ਔਰ ਜਿਹੜਾ ਉਹਦੇ ਹੁਕਮ 'ਚ ਚੱਲਦਾ ਹੈ, ਉਹਦਾ ਕਦੀ ਬੁਰਾ ਹੋ ਹੀ ਨਹੀਂ ਸਕਦਾ, ਉਹਨੂੰ ਹਰ ਪਾਸੇ ਹੀ ਕਾਮਯਾਬੀ ਮਿਲਦੀ ਹੈ। ਗੱਲ ਤਾਂ ਉਹਦੇ ਹੁਕਮ ਅੰਦਰ ਚੱਲਣ ਦੀ ਹੈ। ਤਾਂ ਹੀ ਤਾਂ ਗੁਰੂ ਵੀ ਕਹਿੰਦੇ ਨਾ, ਹੁਕਮੇ ਅੰਦਰ, ਹੁਕਮ ਅੰਦਰ ਚੱਲੋਗੇ ਤਾਂ ਸਭ ਕੁਝ ਹੀ ਆਏਗਾ, ਸਭ ਕੁਝ ਹੀ ਜੀਵਨ ਚ ਆਏਗਾ, ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ। ਜਦੋਂ ਹੁਕਮ ਤੋਂ ਬਾਹਰ ਚੱਲਦੇ ਹਾਂ, ਤਾਂ ਹੁਕਮ ਤੋਂ ਬਾਹਰ ਚੱਲ ਕੇ ਹੀ ਅਸੀਂ ਆਪਣੇ ਜੀਵਨ ਦੇ ਵਿੱਚ ਪਰੇਸ਼ਾਨੀਆਂ, ਤਕਲੀਫਾਂ, ਦੁੱਖਾਂ ਨੂੰ ਸੱਦਾ ਦੇ ਲੈਂਦੇ ਹਾਂ, ਕਿਉਂਕਿ ਪਰਮੇਸ਼ਵਰ ਪ੍ਰਭੂ ਉਸ ਮਾਲਿਕ ਦੇ ਹੁਕਮ ਨੂੰ ਤੋੜਨ ਦਾ ਮਤਲਬ ਹੈ ਆਪਣੇ ਜੀਵਨ ਨੂੰ ਦੁੱਖਾਂ ਵੱਲ ਮੋੜਨਾ। ਤਾਂ ਉਹਦੀ ਰਜ਼ਾ ਅੰਦਰ ਚੱਲਣਾ, ਉਹਦਾ ਸ਼ੁਕਰ ਕਰਨਾ, ਇਹਦਾ ਮਤਲਬ ਹੈ ਖੁਸ਼ੀਆਂ, ਰਹਿਮਤਾਂ, ਬਰਕਤਾਂ ਦੇ ਦਰਵਾਜ਼ੇ ਖੁੱਲ੍ਹੇ ਰੱਖਣੇ। ਇਸ ਲਈ ਆਪਣੇ ਮਾਲਿਕ ਤੇ ਵਿਸ਼ਵਾਸ ਹੋਣਾ ਚਾਹੀਦਾ ਹੈ। ਔਰ ਇਹ ਗੁਰੂ ਰਹਿਬਰ ਹੀ ਹੈ, ਫਕਰ ਹੀ ਹੈ ਜਿਹੜੇ ਸਾਰੀਆਂ ਭਰਮਾਂ ਦੀਆਂ ਗੰਢਾਂ ਨੂੰ, ਭੁਲੇਖੇ ਦੀਆਂ ਗੰਢਾਂ ਨੂੰ। ਇਸ ਕਰਕੇ ਆਪਣੇ ਅੰਦਰੋਂ ਭਰਮ ਦੀ ਗੰਢ ਵੀ ਖੋਲ੍ਹ ਦਿਓ ਕਿ ਮੈਂ ਕਿਸੇ ਕਿਸਮ ਦਾ ਵਹਿਮ ਨਹੀਂ ਰੱਖਣਾ। ਕੋਈ ਦਿਨ ਦਾ ਵਹਿਮ ਨਹੀਂ ਰੱਖਣਾ। ਜਾਂ ਕਈਆਂ ਨੇ ਤਾਂ ਦਿਨਾਂ ਨੂੰ ਵੀ ਵਹਿਮ ਰੱਖੇ ਹੁੰਦੇ ਆ, ਆ ਮੰਗਲ ਨਹੀਂ ਚੰਗਾ, ਬੁੱਧ ਨਹੀਂ ਚੰਗਾ, ਸ਼ਨੀ ਨਹੀਂ ਚੰਗਾ, ਸ਼ੁੱਕਰ ਨਹੀਂ ਚੰਗਾ, ਇਹ ਨਹੀਂ ਚੰਗਾ, ਉਹ ਨਹੀਂ ਚੰਗਾ। ਔਰ ਕਈ ਤਾਂ ਇੱਥੇ ਤੱਕ ਦੇਖੇ ਆ, ਆ ਮਾਲਕੋ, ਮੈਂ ਕਾਲਾ ਕੱਪੜਾ ਪਾ ਸਕਦਾ? ਕਿ ਕੀ ਗੱਲ? ਕਿਸੇ ਨੇ ਕਿਹਾ ਸੀ ਕਾਲਾ ਪਾਊਂਗਾ, ਤੇਰੇ ਵਾਸਤੇ ਅਸ਼ੁਭ ਹੈ। ਉਹ ਰੰਗਾਂ ਨੂੰ ਵੀ ਅਸ਼ੁਭ ਬਣਾ ਦਿੱਤਾ। ਸ਼ਾਇਦ ਤੁਹਾਡੇ ਮਾਈਂਡ 'ਚ ਵੀ ਕਿਸੇ ਦੇ ਹੋਵੇ ਇਦਾਂ, ਆਹ ਰੰਗ ਚੰਗਾ ਨਹੀਂ, ਉਹ ਰੰਗ ਚੰਗਾ ਨਹੀਂ। ਤਾਂ ਰੰਗ ਕਿਹਦੇ ਬਣਾਏ ਹੋਏ ਐ? ਕੁਦਰਤ ਦੇ ਬਣਾਏ ਹੋਏ ਐ। ਜੇ ਤੁਸੀਂ ਮਨ 'ਚ ਹੀ ਸੋਚ ਲਿਆ ਰੰਗ ਚੰਗਾ ਨਹੀਂ, ਤਾਂ ਤੁਹਾਡੀ ਸੋਚ ਨੇ ਹੀ ਉਹਨੂੰ ਮਾੜਾ ਬਣਾਉਣਾ, ਨਹੀਂ ਤਾਂ ਰੱਬ ਨੇ ਕੋਈ ਚੀਜ਼ ਮਾੜੀ ਨਹੀਂ ਬਣਾਈ। ਇਸ ਲਈ ਬੰਦਾ ਆਪਣੇ ਮਾਈਂਡ 'ਚ ਜਦੋਂ ਕਿਸੇ ਚੀਜ਼ ਨੂੰ ਅੱਛਾ, ਕਿਸੇ ਚੀਜ਼ ਨੂੰ ਬੁਰਾ ਸੋਚਣਾ ਸ਼ੁਰੂ ਕਰ ਦਿੰਦਾ, ਤਾਂ ਇਹਦਾ ਮਤਲਬ ਅਸੀਂ ਆਪਣੇ ਜੀਵਨ 'ਚ ਆਪ ਹੀ ਦੁੱਖਾਂ ਨੂੰ। ਹੁਣ ਫਰਜ਼ ਕਰੋ ਇੱਕ ਬੰਦਾ ਕਹਿੰਦਾ ਹੈ, ਆ ਤਿੰਨ ਰੰਗ ਮੇਰੇ ਵਾਸਤੇ ਚੰਗੇ, ਚਾਰ ਰੰਗ ਮੇਰੇ ਵਾਸਤੇ ਮਾੜੇ। ਇਹਦਾ ਮਤਲਬ ਉਹਦੀ ਸੋਚ ਨੇ ਚਾਰ ਬੁਰਾਈਆਂ ਆਪਣੇ ਪ੍ਰਤੀ ਆਪ ਹੀ ਖੜੀਆਂ। ਆਹ ਰੰਗ ਮੇਰੇ ਜੀਵਨ 'ਚ ਆ ਗਿਆ, ਮੈਨੂੰ ਦੁੱਖ ਦੇਣਾ। ਤੇ ਇੱਕ ਬੰਦਾ ਕਹਿੰਦਾ ਹੈ, ਸਾਰੇ ਰੰਗ ਹੀ ਪਰਮਾਤਮਾ ਦੇ ਹੈ, ਹੁਣ ਇੱਕ ਵੀ ਰੰਗ ਐਸਾ ਨਹੀਂ ਹੈ ਜਿਹੜਾ ਉਹਨੂੰ ਤਕਲੀਫ ਦੇ ਸਕੇ। ਇਹਦਾ ਮਤਲਬ ਉਹਨਾਂ ਸਾਰੇ ਰੰਗਾਂ ਨੂੰ ਹੀ ਆਪਣਾ ਮਿੱਤਰ ਬਣਾ ਲਿਆ। ਜੇ ਹਰ ਰੰਗ ਹੀ ਮੇਰਾ ਮਿੱਤਰ ਹੈ ਤਾਂ ਕੋਈ ਰੰਗ ਮੇਰਾ ਬੁਰਾ, ਹਰ ਦਿਨ ਹੀ ਮੇਰਾ ਮਿੱਤਰ ਹੈ ਤਾਂ ਕੋਈ ਦਿਨ ਮੇਰੇ ਵਾਸਤੇ ਮਾੜਾ।
ਤਾਂ ਰੱਬ ਨੇ ਹਰ ਚੀਜ਼ ਅੱਛੀ ਬਣਾਈ ਹੈ ਸਾਡੇ ਵਾਸਤੇ। ਅੱਛਾ, ਨਾਮ ਕਿਹਨੇ ਦਿੱਤੇ ਆ ਸੰਡੇ, ਮੰਡੇ, ਟਿਊਜ਼ਡੇ? ਰੱਬ ਨੇ ਜਾਂ ਬੰਦੇ ਨੇ? ਤਾਂ ਹੁਣ ਬੰਦਾ ਕਹਿੰਦਾ ਮੰਗਲਵਾਰ ਮਾੜਾ, ਸਮਝਦੇ ਹੋ ਕਿ ਨਹੀਂ? ਇਹ ਮੰਗਲਵਾਰ ਨਾਮ ਕਿਹਨੇ ਰੱਖਿਆ? ਪਰਮਾਤਮਾ ਨੇ ਦਿਨ ਬਣਾਏ ਹੈ, ਪਰਮਾਤਮਾ ਨੇ ਸੂਰਜ ਚੜ੍ਹਾਇਆ ਹੈ, ਪਰਮਾਤਮਾ ਨੇ ਇਹ ਮੌਕਾ ਦਿੱਤਾ ਹੈ, ਪਰ ਅਸੀਂ ਉਹ ਰੱਬ ਦੇ ਦਿੱਤੇ ਮੌਕੇ ਨਾਲ ਵੀ ਇੱਕ ਦਿਨ ਦਾ ਨਾਮ ਜੋੜ ਕੇ ਉਹ ਦਿਨ ਨੂੰ ਚੰਗਾ ਮਾੜਾ ਬਣਾ ਦਿੰਦੇ ਆ। ਸਮਝਦੇ ਹੋ ਕਿ ਨਹੀਂ? ਔਰ ਜਿਹੜੇ ਜ਼ਿਆਦਾ ਵਹਿਮੀ ਹੈ ਨਾ, ਉਹ ਤਾਂ ਸ਼ਨੀਵਾਰ ਤੋਂ ਬੜਾ ਡਰਦੇ ਆ। ਇਸ ਲਈ ਤੇਲ ਹੈ ਭਾਈ, ਸ਼ਨੀਚਰ ਦੀ ਦ੍ਰਿਸ਼ਟੀ ਬੜੀ ਮਾੜੀ, ਐਦਾਂ ਹੈ। ਸਮਝਣਾ ਜ਼ਰਾ, ਇੱਕ ਵਾਰ ਅਸੀਂ ਬੈਠੇ ਸੀ ਇੱਕ ਜਗ੍ਹਾ, ਉੱਥੇ ਗੱਲ ਚੱਲ ਪਈ ਕਿ ਸਭ ਤੋਂ ਖਤਰਨਾਕ ਗ੍ਰਹਿ ਕਿਹੜਾ ਹੈ? ਕਹਿੰਦੇ ਸ਼ਨੀ। ਯਾਨੀ ਉੱਥੇ ਉਹਨਾਂ ਦੀ ਚਰਚਾ ਚੱਲ ਰਹੀ ਸੀ ਕਿ ਸਭ ਤੋਂ ਖਤਰਨਾਕ ਗ੍ਰਹਿ ਹੈ, ਜਿਸ ਤੇ ਆਪਣੀ ਕੂਪ ਦ੍ਰਿਸ਼ਟੀ ਕਰ ਦਿੰਦਾ ਹੈ ਨਾ, ਕਹਿੰਦੇ ਉਹਨੂੰ ਫਿਰ ਸਾਢ ਸੱਤੀ ਲੱਗ ਜਾਂਦੀ ਹੈ। 7.5 ਸਾਲ ਤਾਂ ਫਿਰ ਉਹ ਤਕਲੀਫਾਂ ਨਾਲ ਤੜਫਦਾ ਹੈ, ਦਰ ਦਰ ਦਾ ਮੰਗਤਾ ਬਣ ਜਾਂਦਾ, ਭਿਖਾਰੀ ਬਣ ਜਾਂਦਾ ਹੈ। ਤਾਂ ਉਹਨਾਂ ਨੇ ਸਾਨੂੰ ਪੁੱਛਿਆ, ਤੁਹਾਡੇ ਬਾਰੇ ਕੀ ਕਹਿਣਾ ਹੈ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ? ਅਸੀਂ ਕਿਹਾ, ਸਾਡਾ ਕਹਿਣਾ ਤਾਂ ਇਹੀ ਹੈ ਕਿ ਠੀਕ ਹੈ, ਸਭ ਤੋਂ ਖਤਰਨਾਕ ਗ੍ਰਹਿ ਨਾ ਸ਼ਨੀ ਹੈ, ਪਰ ਸਾਡਾ ਕਹਿਣਾ ਇਹ ਹੈ, ਉਹ ਮਾਲਿਕ ਨੇ, ਪਰਮਾਤਮਾ ਨੇ ਸਾਨੂੰ ਸ਼ਨੀਵਾਰ ਵਾਲੇ ਦਿਨ ਹੀ ਦੁਨੀਆ ਤੇ ਭੇਜਿਆ ਕਿ ਇਹਨੂੰ ਜਾ ਕੇ ਕਾਬੂ ਕਰ ਲੈ। ਅਸੀਂ ਕਰ ਲਿਆ ਕਾਬੂ। ਜਿਹੜਾ ਸਾਡਾ ਹੋ ਗਿਆ, ਉਹਦੇ ਵਾਸਤੇ ਮਾੜਾ ਹੈ ਹੀ ਨਹੀਂ, ਕਿਉਂਕਿ ਅਸੀਂ ਇਹਨੂੰ ਕੰਟਰੋਲ ਕਰਨ ਦੁਨੀਆ ਤੇ ਪੈਦਾ ਹੀ ਸ਼ਨੀਵਾਰ ਵਾਲੇ ਦਿਨ ਹੋਏ ਸੀ। ਇਸ ਕਰਕੇ ਸਾਨੂੰ ਕੋਈ ਸ਼ਨੀ ਦਾ ਡਰ ਹੀ ਨਹੀਂ ਹੈ, ਕਿਉਂਕਿ ਸ਼ਨੀ ਨੂੰ ਆ ਕੇ ਹੀ ਕਾਬੂ ਕਰ ਲਿਆ ਸੀ। ਜਿੱਦਾਂ ਬੰਦਾ ਬੱਚਾ ਸ਼ਨੀ ਨੂੰ ਆਇਆ, ਸਮਝਦੇ ਹੋ? ਅਸੀਂ ਵੀ ਸ਼ਨੀ ਨੂੰ ਆਏ ਔਰ ਆ ਕੇ ਹੁਣ ਸਾਡੇ ਹੋ ਗਏ ਨਾ, ਸ਼ਨੀ ਤੋਂ ਡਰਨ ਦੀ ਲੋੜ ਨਹੀਂ, ਸਾਡੇ ਕਾਬੂ 'ਚ ਹੀ ਹੈ।
ਔਰ ਸੱਚੀ ਗੱਲ ਹੈ, ਕੋਈ ਮਜ਼ਾਕ ਨਹੀਂ ਕਰ ਰਹੇ ਅਸੀਂ। ਇਹ ਫਕੀਰਾਂ ਦੀ ਇਬਾਦਤ ਜਿਹੜੀ ਹੁੰਦੀ ਹੈ, ਸਿਮਰਨ ਹੁੰਦਾ, ਭਗਤੀ ਹੁੰਦੀ ਹੈ, ਇਹ ਕੋਈ ਛੋਟੀ ਚੀਜ਼ ਨਹੀਂ ਹੁੰਦੀ। 12 ਸਾਲ ਦੀ ਉਮਰ ਤੋਂ ਐਵੇਂ ਨਹੀਂ ਬੰਦਗੀ ਕਰ ਰਹੇ। ਸੋ ਅਸੀਂ ਤੁਹਾਨੂੰ ਵੀ ਭਰਮਾਂ ਚੋਂ ਕੱਢਣਾ ਚਾਹੁੰਦੇ ਹਾਂ, ਤੁਹਾਡੇ ਅੰਦਰ ਵੀ ਪਰਮਾਤਮਾ ਦਾ ਵਿਸ਼ਵਾਸ ਪੈਦਾ ਕਰਨਾ ਚਾਹੁੰਦੇ, ਤਾਂ ਕਿ ਤੁਹਾਡੇ ਅੰਦਰ ਇੱਕ ਯਕੀਨ ਹੋਵੇ ਕਿ जब मेरा मालिक मेरे साथ है तो डरने की। ਇਸ ਲਈ ਯਕੀਨ ਰੱਖੋ ਆਪਣੇ ਰੱਬ ਤੇ। ਇਸ ਲਈ ਜਿਸ ਗੰਢ ਨੂੰ ਕੋਈ ਨਹੀਂ ਖੋਲ੍ਹ ਸਕਦਾ, ਉਸ ਗੰਢ ਨੂੰ ਫੱਕਰ ਦਿੰਦੇ। ਸੋ ਬੁੱਲ੍ਹੇ ਸ਼ਾਹ ਕਹਿੰਦੇ, ਫਕੀਰ ਗੰਢਾਂ ਖੋਲ੍ਹਣ ਆਉਂਦੇ, ਵਹਿਮਾਂ ਭਰਮਾਂ ਦੀਆਂ ਗੰਢਾਂ, ਡਰ ਦੀਆਂ ਗੰਢਾਂ, ਚਿੰਤਾਵਾਂ ਦੀਆਂ ਗੰਢਾਂ, ਫਿਕਰਾਂ ਦੀਆਂ ਗੰਢਾਂ। ਕਿਉਂਕਿ ਬੰਦਾ ਕਿੰਨੀਆਂ ਫਿਕਰਾਂ, ਕਿੰਨੀਆਂ ਟੈਨਸ਼ਨਾਂ ਆਪਣੇ ਦਿਮਾਗ ਤੇ ਲੈ ਕੇ ਬੈਠਾ ਰਹਿੰਦਾ। ਉਹ ਗੱਠ ਜਿਹੜੀ ਹੈ ਨਾ, ਉਹ ਫਿਕਰਾਂ ਦੀ, ਵਹਿਮਾਂ ਭਰਮਾਂ ਦੀ, ਉਹ ਡਰ ਦੀ, ਉਹ ਚਿੰਤਾ ਦੀ, ਉਹ ਗੰਢ ਹੀ ਇਨਸਾਨ ਨੂੰ ਸੁੱਖ ਨਾਲ ਜੀਣ। ਤਾਂ ਫਕੀਰ ਕਹਿੰਦੇ, ਖੋਲ੍ਹ ਇਹ ਗੰਢਾਂ, ਡਰਨਾ ਬੰਦ ਕਰ, ਚਿੰਤਾ ਕਰਨੀ, ਫਿਕਰ ਕਰਨੀ ਬੰਦ ਕਰ ਔਰ ਆਪਣੇ ਰੱਬ ਤੇ ਯਕੀਨ ਕਰਨਾ, ਆਪਣੇ ਰੱਬ ਤੇ ਵਿਸ਼ਵਾਸ ਕਰਨਾ। ਸੋ ਜਿਹੜਾ ਉਸ ਤੇ ਵਿਸ਼ਵਾਸ ਕਰਦਾ ਹੈ, ਤਾਂ ਫਿਰ ਉਹਦੀਆਂ ਚਿੰਤਾਵਾਂ, ਫਿਕਰ ਸਾਰੇ ਦੂਰ, ਔਰ ਉਹ ਜ਼ਿੰਦਗੀ ਬੇਫਿਕਰੀ ਨਾਲ ਜੀਣਾ ਸ਼ੁਰੂ ਕਰ ਦਿੰਦਾ, ਕਿਉਂਕਿ ਪਤਾ ਹੈ ਕਿ ਮੇਰਾ ਮਾਲਿਕ, ਮੇਰਾ ਪਰਮਾਤਮਾ, ਮੇਰਾ ਪ੍ਰਭੂ ਮੇਰੇ ਨਾਲ ਹੈ। ਇਸ ਲਈ ਜਿਸ ਗੰਢ ਨੂੰ ਕੋਈ ਨਹੀਂ ਖੋਲ੍ਹ ਸਕਦਾ, ਉਸ ਗੰਢ ਨੂੰ ਫੱਕਰ ਦਿੰਦੇ ਖੋਲ੍ਹ ਯਾਰਾ, ਤੇਰੇ ਮਸਲੇ ਸਭ ਹੱਲ ਹੋ ਜਾਣੇ, ਤੇਰੇ ਮਸਲੇ ਸਭ ਹੱਲ ਹੋ ਜਾਣੇ, ਰੱਖ ਸਿਦਕ ਤੂੰ ਨਾ ਕਦੇ ਡੋਲ ਯਾਰਾ। ਬੁੱਲ੍ਹੇ ਸ਼ਾਹ ਕਹਿੰਦੇ, ਸਿਦਕ ਰੱਖ, ਯਕੀਨ ਰੱਖ। ਸਿਦਕ ਦਾ ਮਤਲਬ ਹੁੰਦਾ ਵਿਸ਼ਵਾਸ ਨਾਲ ਡਟਿਆ ਰਹਿ, ਬੈਠਾ ਰਹਿ ਯਕੀਨ ਦੇ ਨਾਲ। ਸਿਦਕ ਰੱਖ ਕਿ ਮੇਰੇ ਹਰ ਮਸਲੇ ਦਾ ਹੱਲ, ਕਿਉਂਕਿ ਮਸਲਾ ਕੋਈ ਵੀ ਹੋਵੇ, ਦੁੱਖਾਂ, ਤਕਲੀਫਾਂ, ਪਰੇਸ਼ਾਨੀਆਂ ਦਾ ਜਾਂ ਕੋਈ ਬਿਮਾਰੀ ਦਾ ਮਸਲਾ, ਕਈ ਵਾਰ ਜੀਵਨ ਦੇ ਵਿੱਚ ਹੋਰ ਕਈ ਉਲਝਣਾਂ ਦੇ ਮਸਲੇ ਹੁੰਦੇ, ਬੰਦਾ ਕਹਿੰਦਾ ਮਸਲਾ ਆ ਗਿਆ ਮੇਰੇ ਜੀਵਨ 'ਚ। ਤਾਂ ਹਰ ਮਸਲੇ ਦਾ ਹੱਲ, ਹਰ ਸਵਾਲ ਦਾ ਜਵਾਬ। ਇਸ ਲਈ ਤੇਰੇ ਜੀਵਨ 'ਚ ਕੋਈ ਵੀ ਮਸਲਾ ਹੋਵੇ, ਬਸ ਸਿਦਕ ਰੱਖ, ਯਕੀਨ ਰੱਖ, ਵਿਸ਼ਵਾਸ ਰੱਖ ਆਪਣੇ ਉਸ ਰੱਬ ਦੇ ਉੱਪਰ।